ਬੂਟਾ ਸਿੰਘ ਨੇ ਅਕਾਲ ਤਖਤ ਸਾਹਿਬ ਮੁੜ ਕੇ ਬਣਵਾਇਆ, ਜਿਵੇਂ ਸਰਕਾਰੀ ਮਦਦ ਨਾਲ ਪੰਥਕ ਭਾਵਨਾਵਾਂ ਨੂੰ ਅਣਡਿੱਠ ਕਰਕੇ, ਉਹਦੀ ਉਹਨੂੰ ਸਜ਼ਾ ਲਾਈ ਗਈ, ਉਹਦੇ ਵੀ ਗਲ ਦੇ ਵਿੱਚ ਤਖਤੀ ਪਾਈ ਗਈ ਤੇ ਜਿੰਨਾ ਚਿਰ ਉਹਨੇ ਪੂਰੀ ਨਹੀਂ ਕੀਤੀ ਓਨਾ ਚਿਰ ਉਹ ਮਤਲਬ ਤਨਖਾਹੀਆ ਰਿਹਾ ਜਾਂ ਦੋਸ਼ੀ ਰਿਹਾ। ਇਸ ਤਰ੍ਹਾਂ ਦੀਆਂ ਮਤਲਬ ਜਿਹੜੀਆਂ ਆਪਾਂ ਕਹੀਏ ਕੁਛ ਉਦਾਹਰਨਾਂ। ਤੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਮਾਮਲਾ ਆਉਂਦਾ ਕਈ ਵਾਰ ਜੇਕਰ ਉਹਦੇ 'ਚ ਬੰਦੇ ਇੱਕ ਗੱਲ ਮਿਸ ਕਰਦੇ ਨੇ, ਉਹਦਾ ਜਿਹੜੀ ਉਹਦੀ ਉਹਦੀ ਜੋ ਗਲਤੀ ਕਹਿ ਲਓ ਜਾਂ ਉਹਦਾ ਜੋ ਜੁਰਮ ਸੀ ਉਹ ਨਿੱਜੀ ਆਚਰਣ ਨੂੰ ਲੈ ਕੇ ਸੀ, ਉਹਦੇ 'ਚ ਕੋਈ ਕੌਮ ਦਾ ਮਸਲਾ ਇਨਵੋਲਵ ਨਹੀਂ ਸੀ ਵੀ ਉਹਨੇ ਕੌਮ ਦਾ ਨੁਕਸਾਨ ਕਰਤਾ। ਉਹ ਸਿੱਖ ਤੋਂ ਇੱਕ ਜੋ ਆਚਰਨ ਜਿਸ ਕਿਸਮ ਦੀ ਮੰਗ ਕੀਤੀ ਜਾਂਦੀ ਹੈ ਤੇ ਉਹਨੇ ਇੱਕ ਸਿੱਖ ਹੋਣ ਦੇ ਨਾਤੇ ਉਹਦੀ ਉਲੰਘਣਾ ਕੀਤੀ ਤੇ ਉਹਦੀ ਉਹਨੂੰ ਫਿਰ ਉਹ ਸਜ਼ਾ ਦਿੱਤੀ ਗਈ ਸੀ। ਤੇ ਇਹ ਇਸ ਤਰ੍ਹਾਂ ਦੇ ਮਤਲਬ ਆਪਣੇ ਸਾਹਮਣੇ ਪੂਰਬ ਮਿਸਾਲਾਂ ਪਈਆਂ ਕਾਫੀ। ਜਿਵੇਂ ਕਰਤਾਰ ਸਿੰਘ ਬੇਦੀ ਦਾ ਮਾਮਲਾ ਆਇਆ ਸੀ। ਹੁਣ ਬੇਦੀ ਜਿਹੜਾ ਸੀਗਾ ਉਹ ਗੁਰੂ ਦੀ ਅੰਸ਼ ਚੋਂ ਹੋਣ ਕਰਕੇ ਗੱਦੀ ਲਾ ਕੇ ਉਹਦੀ ਬਕਾਇਦਾ ਮਤਲਬ ਪੂਜਾ ਹੁੰਦੀ ਸੀਗੀ। ਤੇ ਜਿਵੇਂ ਪਹਿਲਾਂ ਖੇਮ ਸਿੰਘ ਬੇਦੀ ਤੇ ਫਿਰ ਇਹ ਕਰਤਾਰ ਸਿੰਘ ਬੇਦੀ ਹੁੰਦਾ ਸੀਗਾ। ਤੇ ਉਹਨੇ ਨਨਕਾਣਾ ਸਾਹਿਬ ਦੇ ਸਾਕੇ ਵੇਲੇ ਉਹਦੀ ਮਦਦ ਕੀਤੀ ਮਹੰਤ ਦੀ। ਇਹ ਤੇ ਬਹੁਤ ਗੁੱਸਾ ਸੀਗਾ ਸੰਗਤ ਨੂੰ, ਸੋ ਉਹਨੂੰ ਵੀ ਅਕਾਲ ਤਖਤ ਸਾਹਿਬ ਤੇ ਬੁਲਾਇਆ, ਉੱਥੇ ਉਹਨੂੰ ਸਜ਼ਾ ਤਨਖਾਹ ਲਾਈ। ਤੇ ਜੋ ਪਹਿਲਾਂ ਸੁਣਾਈ ਉਹ ਇਹ ਸੀ ਵੀ ਇਹਦਾ ਮੂੰਹ ਕਾਲਾ ਕਰਕੇ ਖੋਤੇ ਤੇ ਬਿਠਾ ਕੇ ਸਾਰੇ ਸ਼ਹਿਰ 'ਚ ਅੰਮ੍ਰਿਤਸਰ ਫੇਰਿਆ ਜਾਵੇ। ਪਰ ਜਦੋਂ ਉਹਨੂੰ ਸਜ਼ਾ ਸੁਣਾਈ ਉਹ ਰੋ ਪਿਆ, ਡਡਿਆ ਕੇ ਰੋਣ ਲੱਗ ਗਿਆ। ਕਹਿੰਦਾ ਜੀ ਮੈਂ ਗੁਰੂ ਨਾਨਕ ਸਾਹਿਬ ਦੇ ਵੰਸ਼ ਚੋਂ ਹਾਂ, ਕੁਛ ਰਿਆਇਤ ਕਰੋ। ਚਲ ਜੋ ਵੀ ਹੋਇਆ ਪਤਾ ਨਹੀਂ ਕਿਵੇਂ ਹੋਇਆ, ਮਤਲਬ ਉਹਨੇ ਫਿਰ ਇਹ ਇੰਨੀ ਕੁ ਰਿਆਇਤ ਲੈ ਲਈ ਸੀ ਵੀ ਮੇਰਾ ਮੂੰਹ ਨਾ ਕਾਲਾ ਕਰੋ, ਨਾ ਖੋਤੇ ਤੇ ਬਿਠਾਓ, ਇਹ ਜ਼ਿਆਦਾ ਅਪਮਾਨਜਨਕ ਹੈ, ਕੋਈ ਹੋਰ ਸਜ਼ਾ ਦੇ ਦਿਓ। ਫਿਰ ਉਹਨੂੰ ਸਜ਼ਾ ਇਹ ਦਿੱਤੀ ਸੀ ਵੀ ਤੂੰ ਨੰਗੇ ਆਪਣਾ ਇੱਥੋਂ ਪੈਦਲ ਤੁਰ ਕੇ ਜਾ ਨਨਕਾਣਾ ਸਾਹਿਬ, ਅੰਮ੍ਰਿਤਸਰ ਸਾਹਿਬ ਤੋਂ, ਤੇ ਫਿਰ ਮੁੜ ਕੇ ਆ। ਸੋ ਐਂ ਆ ਮਤਲਬ ਵੀ ਚਲੋ ਸਜ਼ਾ ਕੀ ਦੇਣੀ ਆ ਕੀ ਉਹ ਨਹੀਂ, ਮਤਲਬ ਪਿੱਛੇ ਸਪਿਰਿਟ ਤਾਂ ਇਹ ਹੈ ਵੀ ਬੰਦੇ ਦੀ ਨੂੰ ਅਹਿਸਾਸ ਹੋਵੇ ਕਿਤੇ ਵੀ ਮੈਥੋਂ ਗਲਤ ਹੋਇਆ। ਭਾਵਨਾ ਅਹਿਸਾਸ ਕਰਾਉਣ ਦੀ ਆ, ਉਹ ਤੋਂ ਕੋਈ ਬਦਲਾ ਲੈਣ ਦੀ ਨਹੀਂ ਹੁੰਦੀ ਹੈ। ਇਹ ਇੱਕ ਫਰਕ ਹੈ ਦੁਨਿਆਵੀ ਸਜ਼ਾ ਦਾ ਤੇ ਇੱਥੋਂ ਜੋ ਸਾਡੇ ਸਜ਼ਾ ਸੁਣਾਈ ਜਾਂਦੀ ਹੈ। ਮੋਰ ਇੰਪੋਰਟੈਂਟ ਇਹ ਹੈ ਵੀ ਉਹਦੇ ਅੰਦਰ ਇਹ ਗੱਲ ਜਾਗਦੀ ਹੈ ਕਿ ਨਹੀਂ, ਤਾਂ ਕਿ ਅੱਗੋਂ ਤੋਂ ਉਹ ਵੀ ਗਲਤੀ ਨਾ ਕਰੇ ਤੇ ਦੂਜਾ ਵੀ ਕੋਈ ਗਲਤੀ ਨਾ ਕਰੇ। ਇਹ ਹੈ ਜੀ ਮੋਟਾ ਜਿਹਾ।